ਬਾਬਾ ਕਿਸ਼ਨ ਦਾਸ ਤੇ ਬਾਬਾ ਲਾਭ ਦਾਸ ਜੀ ਦੀ ਮੌਜੂਦਾ ਬਾਬਾ ਅਮਰੀਕ ਦਾਸ ਜੀ ਸੋਜਾ ਕੁਟੀਆ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅੱਜ ਬੂਟੇ ਲਗਾਏ ਜਾ ਰਹੇ ਨੇ। ਤੁਹਾਡੀ ਗੱਲਬਾਤ ਕਰਾਵਾਂਗੇ ਇੰਮਪਰੂਵਮੈਂਟ ਟਰੱਸਟ ਚੈਅਰਮੈਨ ਸੁਰਿੰਦਰਪਾਲ ਸਰਮਾ ਜੀ ਨਾਲ, ਜਿਨ੍ਹਾਂ ਵੱਲੋਂ ਸਰਕਾਰ ਇਹ ਬੂਟੇ ਲਗਾਏ ਜਾ ਰਹੇ ਨੇ। ਇਹ ਦਰਖਤ ਵੀ ਜਿਹੜੇ ਖੜ੍ਹੇ ਨੇ ਨਾ ਦੋਸਤੋ, ਇਹ ਕੋਈ ਅੱਜ ਦੇ ਨਹੀਂ ਖੜ੍ਹੇ। ਤੁਸੀਂ ਇਹਦੇ ਅ, ਬਰੋਟਿਆਂ ਦੀ, ਪਿੱਪਲਾਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਵੀ ਇਹ ਸੌ ਤੋਂ ਪਲੱਸ ਇਹਨਾਂ ਦੀ ਉਮਰ ਲੱਗਦੀ ਹੈ, ਸੌ ਡੇਢ ਸੌ ਪਲੱਸ। ਤੁਸੀਂ ਇਹ ਵੀ ਦੇਖ ਸਕਦੇ ਹੋ।
ਵੱਖ-ਵੱਖ ਤਰ੍ਹਾਂ ਦੇ ਅੱਜ ਬੂਟੇ ਲਗਾਏ ਜਾ ਰਹੇ ਨੇ ਸੋਜੇ ਪਿੰਡ ਬਾਬਾ ਲਾਭਦਾਸ ਕੁਟੀਆ ਦੇ ਵਿੱਚ। ਤੇ ਸੋਜੇ ਪਿੰਡ 'ਚ ਬੂਟੇ ਨੇ, ਤਕਰੀਬਨ ਡੇਢ ਸੌ ਬੂਟਾ ਅੱਜ ਲਗਾਇਆ ਜਾ ਰਿਹਾ, ਜਿਹਦੇ ਵਿੱਚ ਬਰੋਟਾ, ਨਿੰਮ, ਜਾਮਣ, ਔਲਾ, ਹੋਰ ਮਤਲਬ ਛਾਂਦਾਰ ਬੂਟੇ, ਠੀਕ ਹੈ ਜੀ, ਅੰਬ, ਅੱਡ ਅੱਡ ਬੂਟੇ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਜੋ ਬੂਟੇ ਲਗਾਏ ਜਾ ਰਹੇ ਨੇ ਸੁਰਿੰਦਰਪਾਲ ਸ਼ਰਮਾ ਚੇਅਰਮੈਨ ਇੰਪਰੂਵਮੈਂਟ ਟਰੱਸਟ ਨਾਭਾ ਵੱਲੋਂ ਲਗਾਏ ਜਾ ਰਹੇ ਨੇ। ਕੁਛ ਕੁ ਉਤਾਰ ਕੇ ਲੈ ਗਏ ਲਗਾ ਤੇ ਤੇ ਇਹ ਵੀ ਹੁਣ ਟਾਈਮ ਨਾਲ ਲਗਾਏ ਜਾਣਗੇ। ਪਿੱਪਲ ਵੀ ਆ। ਹਾਂਜੀ ਚੇਅਰਮੈਨ ਸਾਹਿਬ, ਅੱਜ ਕਿਹੜੀ ਜਗ੍ਹਾ ਤੇ ਬੂਟੇ ਲਾਏ ਨੇ?
ਅੱਜ ਜੀ ਪਿੰਡ ਸੋਜਾ, ਇਹ ਡੇਰਾ ਜੀ ਬਾਬਾ ਲਾਭਦਾਸ ਜੀ ਦਾ, ਤੇ ਸਾਡੇ ਮੌਜੂਦਾ ਸੰਤ ਜੀ ਵੀ ਬੈਠੇ ਨੇ ਇੱਥੇ, ਔਰ ਬੜਾ ਮਨ ਖੁਸ਼ ਹੋਇਆ ਜੀ ਇੱਥੇ ਆ ਕੇ। ਤੇ ਇੱਥੇ ਪਹਿਲਾ ਹਰਿਆਵਲ ਆ, ਅਸੀਂ ਜਿਹੜਾ ਹੋਰ ਹਰਿਆਵਲ 'ਚ ਜਿਹੜਾ ਵਾਧਾ ਕਰਨਾ ਚਾਹੁੰਦੇ ਹਾਂ। ਇੱਕ ਸਾਡੀ ਪੰਜਾਬ ਦੀ ਉਹ ਆ ਰਵਾਇਤ ਆ ਜੀ, ਮੈਂ ਹਰ ਥਾਂ 'ਤੇ ਇਹ ਗੱਲ ਕਹਿੰਦਾ ਹੁੰਦਾ, ਰੁੱਖ ਲਾ ਲਈਏ ਧੀਆਂ ਨੂੰ ਬਚਾ ਲਈਏ ਜੇ ਹੱਸਦਾ ਪੰਜਾਬ ਦੇਖਣਾ ਹੈ। ਇਹ ਦੋ ਚੀਜ਼ਾਂ ਜੀ, ਜੇ ਆਉਣ ਵਾਲੇ ਸਮੇਂ 'ਚ ਅਸੀਂ ਪਰਿਵਾਰ ਵਧਾਉਣੇ ਆ, ਆਪਣੀਆਂ ਨਸਲਾਂ ਵਧਾਉਣੀਆਂ, ਸਾਨੂੰ ਧੀਆਂ ਬਚਾਉਣੀਆਂ ਬਹੁਤ ਜ਼ਰੂਰੀ ਆ ਜੀ। ਉਹਦੇ ਨਾਲ ਨਾਲ ਜੇ ਪੰਜਾਬ ਬਚਾਉਣਾ, ਸਾਨੂੰ ਜਿਹੜਾ ਰੁੱਖ ਲਾਉਣੇ ਜ਼ਰੂਰੀ ਨੇ। ਔਰ ਦੇਖਦੇ ਜੀ ਉਹਦੀ ਹਾਲਤ, ਪਿਛਲੇ ਸਮੇਂ 'ਚ ਅਸੀਂ ਰੁੱਖ ਕੱਟੇ ਗਏ, ਉਹਦਾ ਅੱਜ ਅਸੀਂ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਭੋਗ ਰਹੇ ਹਾਂ।
ਉਹਦੇ ਨਾਲ ਮੀਂਹ ਜਿਹੜੇ ਆ ਬੜੀ ਸਮੇਂ ਸਿਰ ਨਹੀਂ ਹੁੰਦੇ, ਸਾਡੀ ਖੇਤੀ ਵੀ ਪ੍ਰਭਾਵਿਤ ਹੁੰਦੀ ਆ, ਸਾਡਾ ਮਨੁੱਖ ਵੀ ਪ੍ਰਭਾਵਿਤ ਹੁੰਦਾ, ਪੂਰੀ ਸਾਡੀ ਜਿਹੜੀ ਕਾਇਨਾਤ ਆ ਉਹਦੇ ਨਾਲ ਪ੍ਰਭਾਵ।
ਕਿੰਨੇ ਬੂਟੇ ਲਾਏ ਨੇ ਜੀ?
ਅੱਜ ਤਕਰੀਬਨ ਦੇ ਅਸੀਂ ਸਾਡੇ ਦੋ ਸੌ ਦੇ ਕਰੀਬ ਬੂਟੇ ਸਾਡੇ ਪਾਸ ਨੇ ਜੀ।
ਠੀਕ
ਔਰ ਇਹਨਾਂ ਨੂੰ ਜਿਹੜੇ ਸਾਡੇ ਮਹਾਂਪੁਰਸ਼ ਨੇ, ਇਹਨਾਂ ਨੂੰ ਇਹ ਬਿਲਕੁਲ ਅਸੀਂ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਤੁਸੀਂ ਸਾਨੂੰ ਬੂਟੇ ਕਹੋਗੇ, ਸਾਨੂੰ ਹੁਕਮ ਲਾਓਗੇ, ਓਨੇ ਬੂਟੇ ਅਸੀਂ ਉਪਲਬਧ ਕਰਾਵਾਂਗੇ ਔਰ ਲਾ ਕੇ ਵੀ ਜਾਵਾਂਗੇ ਨਾਲ।
ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ। ਔਰ ਦੂਜੀ ਸਾਡੇ ਆ ਜਿਹੜੀ ਨੌਜਵਾਨ ਨੇ ਸਾਰੇ ਪਿੰਡ ਦੇ, ਇਹ ਸੌਜਾ ਪਿੰਡ ਦੀ ਨੌਜਵਾਨੀ ਆ ਜੀ, ਔਰ ਇਹਨਾਂ ਨੇ ਵੀ ਪ੍ਰਣ ਕੀਤਾ ਹੈ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਅਸੀਂ ਸਾ ਪਿੰਡ ਸੌਜਾ ਵਿੱਚ ਲਾਈਏ, ਤਾਂ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਨੇਹਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।
ਤੇ ਠੀਕ ਹੈ ਠੀਕ ਹੈ
ਜਦ ਤੱਕ ਪੰਜਾਬ ਰੰਗਲਾ ਨਹੀਂ ਬਣੂਗਾ, ਅਸੀਂ ਪਿਛਲੇ ਸਮੇਂ 'ਚ ਬਹੁਤ ਬੂਟੇ ਕੱਟੇ ਗਏ ਨੇ ਔਰ ਉਹਦੀ ਥਾਂ 'ਤੇ ਓਨੇ ਲਏ ਨਹੀਂ ਗਏ।
ਠੀਕ ਹੈ ਜੀ।
ਅੱਜ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਵੱਧ ਤੋਂ ਵੱਧ ਜਿਹੜੇ ਪੰਜਾਬ ਸਰਕਾਰ ਆ ਔਰ ਜਿਹੜੇ ਵੀ ਉਹਦੇ ਅੰਗ ਨੇ, ਉਹ ਸਾਰੇ ਥਾਂ 'ਤੇ ਜਿੱਥੇ ਜਿੱਥੇ ਬੈਠੇ ਨੇ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਆ ਉਹ ਬੂਟੇ ਲਾਉਣਗੇ ਔਰ ਪੰਜਾਬ ਨੂੰ ਹਰਾ ਭਰਾ ਪੰਜਾਬ, ਖੁਸ਼ਹਾਲ ਪੰਜਾਬ ਆ ਜਿਹੜਾ ਉਹ ਬਣਾਉਣ ਦੇ ਜਿਹੜੇ ਯਤਨਸ਼ੀਲ ਆ ਸਰਕਾਰ, ਉਹਦੇ ਵੱਲ ਜਿਹੜੇ ਕਦਮ ਦਿਨੋਂ ਦਿਨੋਂ ਜਿਹੜੇ ਆ ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਬੂਟੇ ਲੱਗ ਰਹੇ ਆ। ਔਰ ਸਾਨੂੰ ਆਸ ਆ ਕਿ ਇਹ ਇੱਕ ਮੁਹਿੰਮ ਚਲਾਈ ਜਿਹੜੀ ਵਿੱਢੀ ਗਈ ਆ, ਔਰ ਮੈਂ ਇੱਕ ਚੇਅਰਮੈਨ ਇੰਮਪਰੂਵਮੈਂਟ ਟਰੱਸਟ ਨਾਭਾ ਦੇ ਨਾਤੇ ਮੈਂ ਅਤੇ ਮੇਰੀ ਟੀਮ ਪੂਰੀ ਜਿਹੜੀ ਆ ਇਹਦੇ ਨਾਲ ਜਿਹੜੀ ਆ ਪੂਰੀ ਅਸੀਂ ਯਤਨਸ਼ੀਲ ਆ ਕਿ ਨਾਭੇ ਦੇ ਆਲੇ ਦੁਆਲੇ ਜਿੰਨੇ ਵੀ ਸਾਨੂੰ ਜਗ੍ਹਾ ਮਿਲਦੀ ਹੈ ਬੂਟਿਆਂ ਨੂੰ ਔਰ ਯੋਗ ਸਥਾਨ ਮਿਲਦਾ ਕਿ ਬੂਟੇ ਲਾਉਣਾ ਨਹੀਂ, ਉਹ ਤੋਂ ਬਾਅਦ ਉਹਦੀ ਜਿਹੜੀ ਸਾਂਭ ਸੰਭਾਲ ਆ ਉਹ ਵੀ ਬਹੁਤ ਜ਼ਰੂਰੀ ਆ। ਉਹਨੂੰ ਮੱਦੇਨਜ਼ਰ ਰੱਖ ਕੇ ਅਸੀਂ ਬੂਟਿਆਂ ਦੀ ਮੁਹਿੰਮ ਲਾ ਰਹੇ ਹਾਂ। ਉਹਦੇ 'ਚ ਤੁਹਾਨੂੰ ਹੋਰ ਦੱਸੂਗਾ ਜੀ, ਜਿਹੜੇ ਬੂਟੇ ਅਸੀਂ ਚੂਜ਼ ਕੀਤੇ ਨੇ ਉਹਦੇ 'ਚ ਇੱਕ ਫਲਦਾਰ ਬੂਟੇ ਨੇ ਜ਼ਿਆਦਾ, ਜਿਹਦੇ 'ਚ ਨਿੰਮ, ਜਾਮਣ, ਪਿੱਪਲ, ਹੋਰ ਜਿਹੜੇ ਆਪਣਾ ਜਾਮਣ ਹੋ ਗਏ, ਆਂਵਲਾ ਹੋ ਗਿਆ, ਅੰਬ ਹੋ ਗਿਆ, ਅਮਰੂਦ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਵਿੱਚ ਫਲਦਾਰ ਬੂਟੇ ਵੀ ਨੇ, ਵਿੱਚ ਛਾਂਦਾਰ ਬੂਟੇ ਵੀ ਨੇ। ਉਹਦੇ ਨਾਲ ਨਾਲ ਅਸੀਂ ਰਵਾਇਤੀ ਜਿਹੜੇ ਬੂਟੇ ਨੇ ਜਿਹੜੇ ਖਤਮ ਹੋ ਗਏ, ਪਿੱਪਲ ਹੈ, ਬੋਹੜ ਹੈ ਅਤੇ ਨਿੰਮ ਹੈ, ਇਹ ਬੂਟਿਆਂ ਨੂੰ ਵੀ ਅਸੀਂ ਜਿਹੜਾ ਬਰਾਬਰ ਸਥਾਨ ਜਿਹੜਾ ਬਣਦਾ ਸਥਾਨ ਦੇ ਰਹੇ ਹਾਂ, ਤਾਂ ਕਿ ਜਿਹੜੇ ਸਾਡੇ
ਨਹੀਂ ਚੇਅਰਮੈਨ ਸਾਹਿਬ, ਇੱਕ ਗੱਲ ਹੋਰ ਆ, ਜਿਵੇਂ ਹੁਣ ਪਿੱਛੇ ਜੇ ਜੀਰੀ ਲੰਘ ਕੇ ਹਟੀ ਹੈ, ਬੂਟਿਆਂ ਨੂੰ ਬਹੁਤ ਅੱਗ ਲੱਗੀ ਪੰਜਾਬ ਦੇ ਵਿੱਚ, ਤੁਸੀਂ ਲਾ ਰਹੇ ਹੋ ਤੇ ਕਈ ਅੱਗ ਵੀ ਲਾ ਰਹੇ।
ਹੂੰ ਹਾਂਜੀ। ਨਹੀਂ ਦੇਖੋ, ਜਿਹੜਾ ਨਾ ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ, ਮਸ਼ਕਾਂ ਪਾਉਣਾ, ਅਸੀਂ ਤਾਂ ਜਿਹੜਾ ਇੱਕ ਮਾਲੀ ਦਾ ਕੰਮ ਕਰ ਰਹੇ ਹਾਂ।
ਹਾਂਜੀ, ਠੀਕ ਹੈ, ਠੀਕ ਠੀਕ ਹੈ ਜੀ।
ਦੇਖੋ, ਉਹ ਵੀ ਸਾਡੇ ਭਰਾ ਨੇ, ਉਹ ਥੋੜ੍ਹੀ ਜਿਹੀ ਆਪਣੀ ਉਹਦੇ ਲਈ ਵੀ ਸਾਫ਼ ਸਫਾਈ ਹੋ ਜਾਂ ਕੁਛ ਪੱਤਿਆਂ ਜਿਹੇ ਨੂੰ ਅੱਗ ਲਾਉਂਦੇ ਹਾਂ, ਉਹਦੇ ਨਾਲ ਕਈ ਵਾਰ ਤਾਂ ਸਾਡੇ ਜਿਹੜੇ ਕੁਦਰਤੀ ਜਾਨਵਰ ਨੇ ਉਹ ਵੀ ਮਰ ਰਹੇ ਨੇ ਔਰ ਕਈ ਸਾਡੇ ਜਿਹੜੇ ਆਲ੍ਹਣੇ ਨੇ ਉਹ ਵੀ ਵਿੱਚ ਜਲੇ ਗਏ ਔਰ ਸਾਡੇ ਖੇਤਾਂ ਨੂੰ ਵੀ ਨੁਕਸਾਨ ਹੋਇਆ।
ਤੇ ਅਪੀਲ ਕਰਦੇ ਹੋ ਵੀ ਅੱਗਾਂ ਨਾ ਲਾਈ ਜਾਵੇ?
ਹਾਂ, ਅਸੀਂ ਤਾਂ ਜੀ ਉਹਨਾਂ ਨੂੰ ਪਹਿਲਾਂ ਵੀ ਅਪੀਲ ਕਰਦੇ ਹਾਂ
ਔਰ ਯਾਰ ਇਹ ਕਿਹੜੀ ਨੌਲੇਜ ਨਾ ਕਰ ਦੋ
ਠੀਕ ਹੈ,
ਅਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਵਾਤਾਵਰਨ ਦੀ ਜੇ ਸੰਭਾਲ ਕਰਨੀ ਆ,
ਇਹ ਬਿਮਾਰ ਕਰ।
ਠੀਕ ਹੈ ਜੀ।
ਅਸੀਂ ਅੱਗ ਲਾਉਣ ਵਾਲਿਆਂ 'ਚੋਂ ਨਹੀਂ, ਅਸੀਂ ਪੰਜਾਬ ਨੂੰ ਹਰਾ ਭਰਾ ਦੇਖਣਾ ਚਾਹੁੰਦੇ ਹਾਂ। ਉਹ ਵੀਰ ਵੀ ਛੋਟੇ ਜਿਹੇ ਮਫਾਦ ਲਈ ਜਾਂ ਇੱਕ ਬਣੀ ਵੀ ਆਦਤ ਅਨੁਸਾਰ ਉਹਨੂੰ ਬਦਲਣ ਦੀ ਕੋਸ਼ਿਸ਼ ਕਰਨਗੇ। ਮੈਂ ਅਪੀਲ ਕਰੂੰਗਾ ਅਤੇ ਉਹਦੇ ਨਾਲ ਜਿੱਥੇ ਸਾਨੂੰ ਜਗ੍ਹਾ ਮਿਲਦੀ ਆ, ਸਾਨੂੰ ਲਾਓ, ਹੁਕਮ ਲਾਓ, ਫੋਨ ਕਰੋ ਮੇਰਾ ਵੀ ਮੈਂ ਅਸੀਂ ਬੂਟੇ ਲਾਉਣੇ ਆ ਜੀ, ਅਸੀਂ ਬੂਟੇ ਵੀ ਉਪਲਬਧ ਕਰਾਂਗੇ, ਲਾ ਕੇ ਵੀ ਜਾਵਾਂਗੇ।
ਸਰਕਾਰ ਵੱਲੋਂ ਫੁੱਲ ਯੋਗਦਾਨ ਪਾਇਆ ਜਾ
ਦੇਖੋ ਜੀ, ਸਰਕਾਰ ਪੂਰੇ ਆਪਣੇ ਉਹਦੇ 'ਚ ਆਪਣੇ ਜਿਹੜੇ ਯਤਨਸ਼ੀਲ ਆ ਕਿ ਇਹਨਾਂ ਨੂੰ ਵੱਧੋ ਵੱਧ ਜਿਹੜੇ ਬੂਟੇ ਆ, ਫਲਦਾਰ ਬੂਟੇ ਅਤੇ ਛਾਂਦਾਰ ਬੂਟੇ ਲਾਏ ਜਾਣ, ਕਿਉਂਕਿ ਸਾਡੇ ਜਿੱਥੇ ਅਸੀਂ ਆਪਣੀ ਛਾਂ ਲੈਣੀ ਆ, ਅਸੀਂ ਪੰਛੀਆਂ ਦਾ ਵੀ ਖਿਆਲ ਰੱਖਣਾ, ਕਿਉਂ ਪਿਛਲੇ ਸਮੇਂ 'ਚ ਪੰਛੀ ਘੱਟਦੇ ਜਾ ਰਹੇ ਨੇ ਔਰ ਪੰਛੀਆਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਜੇ ਉਹ ਅਮਰੂਦ ਦਾ ਬੂਟਾ ਕੁਛ ਉਹ ਖਾਣਗੇ, ਕੁਛ ਸਾਡੇ ਆਉਣ ਵਾਲੀਆਂ ਨਸਲਾਂ ਖਾਣਗੀਆਂ ਜੀ, ਅਤੇ ਅਸੀਂ ਆਉਣ ਵਾਲੀ ਨਸਲਾਂ ਲਈ ਇਹ ਕੰਮ ਕਰ ਰਹੇ ਹਾਂ।
ਠੀਕ ਹੈ। ਠੀਕ ਹੈ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਬੂਟੇ ਲਗਾਏ ਗਏ ਨੇ ਡੇਰੇ ਦੇ ਵਿੱਚ।
ਹਾਂ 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 ਅਸੀਂ ਬੜੇ ਧੰਨਵਾਦੀ ਹਾਂ ਭਾਈ ਡੇਰੇ ਕੰਨੀਓ, ਨਗਰ ਕੰਨੀਓ, ਜਿਹੜੇ ਨਗਰ ਵਿੱਚ ਆ ਕੇ ਤੁਸੀਂ ਐਡਾ ਮਹਾਨ ਕੰਮ ਕੀਤਾ।
ਠੀਕ ਹੈ ਠੀਕ ਹੈ
ਬਹੁਤ ਵਧੀਆ ਤੁਹਾਡਾ ਉਪਰਾਲਾ ਹੈ। ਵੈਸੇ ਤਾਂ ਸੰਤ ਪਹਿਲਾਂ ਹੀ ਕਰਦੇ ਰਹੇ ਨੇ, ਨਾਲ ਨਾਲੇ ਪਹਿਲੇ ਸੰਤ ਵੀ ਕਰਦੇ, ਇਹ ਵੀ ਕਰਦੇ ਨੇ, ਲਾਉਂਦੇ ਨੇ ਬੂਟੇ ਦਰਖਤ।
ਠੀਕ ਹੈ ਜੀ।
ਬਾਕੀ ਤੁਸੀਂ ਆਏ, ਅਸੀਂ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਆ ਕੇ ਸਾਨੂੰ ਇੱਥੇ ਬੂਟੇ ਲਾਏ ਅਤੇ ਸਾਡੇ ਪਿੰਡ ਦੇ ਵਾਸਤੇ ਚੰਗਾ ਕੰਮ ਸੋਚਿਆ।
ਹਾਂਜੀ ਵਿਰਕ ਸਾਹਿਬ, ਕੀ ਹਾਲ ਹੈ?
ਵਧੀਆ ਸਰ, ਵਧੀਆ ਜੀ।
ਕਿਸ ਤਰ੍ਹਾਂ ਲੱਗਿਆ ਅੱਜ ਤੁਹਾਡੇ ਪਿੰਡ ਚੇਅਰਮੈਨ ਸਾਹਿਬ ਆਏ ਨੇ ਨਾਭੇ ਤੋਂ ਅ, ਬੂਟੇ ਲੈ ਕੇ?
ਅਸੀਂ ਅਸੀਂ ਪਿੰਡ ਵੱਲੋਂ ਚੇਅਰਮੈਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਜੀ, ਜਿਹੜਾ ਇੱਥੇ ਆ ਕੇ ਉਹਨਾਂ ਨੇ ਜੀ ਇਹ ਫੂ ਬੂਟਿਆਂ ਦਾ ਜੋ ਲਾਉਣ ਦਾ ਇਹਨਾਂ ਨੇ ਕਰਿਆ ਜੀ।
ਉੱਚੀ ਬੋਲੋ। ਠੀਕ ਹੈ ਜੀ।
ਅਸੀਂ ਉਸ ਤੋਂ ਬਹੁਤ ਪ੍ਰਭਾਵਿਤ ਹਾਂ ਅਤੇ ਅਸੀਂ ਖੁਦ ਵੀ ਨਾਲ ਇਹਨਾਂ ਦੇ ਹੋ ਕੇ ਜੀ ਇਹ ਯੋਗਦਾਨ ਪਾਵਾਂਗੇ ਜ਼ਰੂਰ ਅਤੇ ਸਾਡੇ ਆਪਣੇ ਵੀ ਜੀ ਪਿੰਡਾਂ ਦੇ ਆਲੇ ਦੁਆਲੇ ਕਾਫੀ ਦਰੱਖਤ ਲੱਗੇ ਹੋਏ ਨੇ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂ।
ਮੈਂ ਦੇਖਿਆ ਤੁਹਾਡੇ ਘਰ ਮੂਹਰੇ ਵੀ ਬਹੁਤ ਦਰਖਤ ਲੱਗੇ ਹੋਏ ਨੇ, ਤੇ ਤੁਸੀਂ ਨਹੀਂ ਵੱਢੇ ਖੇਤਾਂ ਦੇ ਨਾਲ ਨਾਲ?
ਹਾਂਜੀ ਹਾਂਜੀ, ਅਸੀਂ ਖੁਦ। ਨਹੀਂ ਜੀ, ਅਸੀਂ ਛਾਂ ਕਰਕੇ ਵੀ ਕੁਛ ਜੀ ਅਤੇ ਕੁਛ ਆਕਸੀਜਨ ਕਰਕੇ ਵੀ ਥੋੜ੍ਹਾ ਜਿਹਾ ਰੱਖਣਾ ਪੈਂਦਾ ਜੀ।
ਠੀਕ ਹੈ। ਨਹੀਂ, ਅੱਜ ਕੱਲ੍ਹ ਕਹਿ ਦਿੰਦਾ ਅਗਲਾ ਵੀ ਇਹ ਖੇਤ ਦੇ ਨਾਲ ਨਾਲ ਪਹੀ ਤੋਂ ਵੱਢ ਦੋ ਬੂਟੇ, ਤੁਸੀਂ ਲਾ ਰੱਖੇ ਨੇ, ਕੀ ਚੱਕਰ ਹੈ?
ਨਹੀਂ ਜੀ, ਉਹ ਤਾਂ ਦੇਖੋ ਆਪਣੀ ਆਪਣੀ ਨਹੀਂ ਨਹੀਂ, ਦੇਖੋ ਸਾਰੇ ਦੇਖੋ ਜਿਹੜੇ ਕਿਸਾਨ ਨੇ, ਕਿਸੇ ਦਾ ਦਿਲ ਨਹੀਂ ਕਰਦਾ ਵੱਢਣ ਨੂੰ ਅਤੇ ਕਈ ਵਾਰੀ ਮਜਬੂਰੀ ਹੋ ਜਾਂਦੀ ਕਈ ਵਾਰੀ ਕਿਸੇ ਦੀ, ਪਰ ਤਕਰੀਬਨ ਹਰੇਕ ਜ਼ਿਮੀਂਦਾਰ ਜਿਹੜਾ ਉਹ ਛਾਂ ਦੇ ਬੂਟੇ ਲਾਉਣ ਦੇ ਇਹਦੇ ਵਿੱਚ ਹੱਕ 'ਚ ਹੈ ਜੀ।
ਵੀ ਬਾਕੀਆਂ ਵਰਗੀ ਸੋਚ ਫਰਕ ਹੈ। ਠੀਕ ਹੈ। ਠੀਕ ਹੈ। ਠੀਕ।
ਹਾਂਜੀ ਹਾਂ, ਧੰਨਵਾਦ ਜੀ।
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਦਾ, ਜਿਹਨੇ ਕਿ ਬੂਟਿਆਂ ਦਾ ਉਪਰਾਲਾ ਸਾਡੇ ਪਿੰਡ ਵਿੱਚ ਆ ਕੇ ਵਧਾਇਆ।
ਉੱਚੀ ਬੋਲੋ। ਹਾਂਜੀ। ਠੀਕ। ਠੀਕ ਹੈ।
ਅਤੇ
ਉੱਚੀ ਬੋਲੋ।
ਅਸੀਂ ਆਪਣੇ ਘਰ ਦੇ ਆਲੇ ਦੁਆਲੇ ਅਤੇ ਅਸੀਂ ਆਪਣੇ ਖੇਤਾਂ ਵਿੱਚ ਬੜੇ ਸੋਹਣੇ ਬੂਟੇ ਲਗਾਏ ਹੋਏ ਨੇ। ਅਸੀਂ ਅੱਗ ਤੋਂ ਵੀ ਬਚਾ ਕੇ ਰੱਖਦੇ ਹਾਂ ਅਤੇ ਹੋਰ ਵੀ ਸਾਡੇ ਨੇੜੇ ਨੇੜੇ ਜਿਹੜੇ ਮੋਟਰਾਂ ਨੇ, ਆਮ ਜ਼ਿਮੀਂਦਾਰ ਨੇ, ਉਹ ਵੀ ਬੂਟਿਆਂ ਦਾ ਬੜਾ ਸ਼ੌਂਕ ਰੱਖਦੇ ਨੇ।
ਠੀਕ ਹੈ ਜੀ।
ਸਾਡੇ ਨਗਰ ਨੂੰ ਇਹ ਬਹੁਤ ਵਧੀਆ ਆਦਤ ਹੈ ਕਿ ਬੂਟੇ ਕੱਟਦੇ ਘੱਟ ਨੇ, ਲਾਉਂਦੇ ਜ਼ਿਆਦਾ ਨੇ।
ਠੀਕ ਹੈ ਜੀ।
ਇਸ ਕਰਕੇ ਮੈਂ ਬਹੁਤ ਧੰਨਵਾਦ ਆ ਚੇਅਰਮੈਨ ਸਾਹਿਬ।